ਸਰਕਾਰ ਨੇ ਕੰਜੈਸ਼ਨ ਚਾਰਜ ਸੰਬੰਧੀ ਬਿੱਲ ਸੰਸਦ ਵਿੱਚ ਪਾਸ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਤੋਂ ਬਾਅਦ ਇਹ ਬਿੱਲ ਪਾਸ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਇਹ ਸਕੀਮ ਕਦੋਂ ਤੋਂ ਲਾਗੂ ਹੋਵੇਗੀ ਅਤੇ ਡਰਾਈਵਰਾਂ ਨੂੰ ਕਿੰਨਾ ਚਾਰਜ ਦੇਣਾ ਪੈ ਸਕਦਾ ਹੈ। ਜੇ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਅਗਲੇ ਸਾਲ ਤੋਂ ਆਕਲੈਂਡ ਦੇ ਵਿੱਚ ਇਹ ਚਾਰਜ ਲਾਗੂ ਹੋ ਸਕਦਾ ਹੈ, ਪਰ ਅਸਲ ਸਮਾਂ ਇਸ ਗੱਲ ਤੇ ਨਿਰਭਰ ਕਰੇਗਾ ਕਿ ਤਕਨੀਕੀ ਸਿਸਟਮ ਕਿੰਨੀ ਜਲਦੀ ਤਿਆਰ ਹੁੰਦਾ ਹੈ ਤੇ ਸਥਾਨਕ ਲੋਕਲ ਬਾਡੀ ਨਾਲ ਸਲਾਹ ਮਸ਼ਵਰਾ ਕਦੋਂ ਤੱਕ ਹੁੰਦਾ ਹੈ। ਬਿੱਲ ਦੇ ਤਹਿਤ ਸਥਾਨਕ ਕੌਂਸਲਾਂ ਅਤੇ NZTA ਮਿਲ ਕੇ ਰਸਤੇ ਅਤੇ ਕੀਮਤਾਂ ਤੈਅ ਕਰਨਗੇ। ਆਕਲੈਂਡ ਮੇਅਰ ਬੇਨ ਬਰਾਊਨ ਪਹਿਲਾਂ ਹੀ ਸੁਝਾਅ ਦੇ ਚੁੱਕੇ ਹਨ ਕਿ ਇੱਕ ਵੇ ਚਾਰਜ $3.5 ਤੋਂ ਲੈ ਕੇ $5 ਤੱਕ ਹੋ ਸਕਦਾ ਹੈ। ਘੱਟ ਆਮਦਨ ਵਾਲਿਆਂ ਲਈ ਛੂਟ ਦੇ ਵਿਕਲਪ ਵੀ ਵਿਚਾਰ ਅਧੀਨ ਹਨ। ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਇਹ ਚਾਰਜ $16 ਤੱਕ ਹੈ। ਚਾਰਜ ਲਗਾਉਣ ਦਾ ਮਕਸਦ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਸ ਦਾ ਮੁੱਖ ਮਕਸਦ ਟ੍ਰੈਫਿਕ ਨੂੰ ਘਟਾਉਣਾ ਹੈ। ਜਦੋਂ ਸੜਕ ਮੁਫਤ ਹੁੰਦੀ ਹੈ ਤਾਂ ਵਧੇਰੇ ਲੋਕ ਇੱਕੋ ਸਮੇਂ ਗੱਡੀਆਂ ਲੈ ਕੇ ਨਿਕਲਦੇ ਹਨ, ਜਿਸ ਨਾਲ ਜਾਮ ਲੱਗਦਾ ਹੈ। ਕੁਝ ਚਾਰਜ ਲਗਾ ਕੇ ਲੋਕਾਂ ਨੂੰ ਹੋਰ ਸਮਾਂ ਚੁਣਨ, ਪਬਲਿਕ ਟਰਾਂਸਪੋਰਟ ਵਰਤਣ ਜਾਂ ਕਾਰਪੂਲਿੰਗ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਰੋਡ ਜਾਮ ਘਟੇਗਾ, ਟ੍ਰੈਫਿਕ ਸਪੀਡ ਸੁਧਰੇਗੀ, ਯਾਤਰਾ ਸਮਾਂ ਜ਼ਿਆਦਾ ਭਰੋਸੇਯੋਗ ਹੋਵੇਗਾ ਤੇ ਇਕੱਠੀ ਰਕਮ ਟਰਾਂਸਪੋਰਟ ਸੁਧਾਰਾਂ ਤੇ ਲੱਗੇਗੀ। ਲੋਕਾਂ ਦੇ ਵਿੱਚ ਕੁਝ ਚਿੰਤਾਵਾਂ ਵੀ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਘੱਟ ਆਮਦਨ ਵਾਲਿਆਂ ਉੱਤੇ ਵਾਧੂ ਬੋਝ ਪੈ ਸਕਦਾ ਹੈ। ਅਪਾਹਜ ਜਾਂ ਸਹਾਇਤਾ ਪ੍ਰਾਪਤ ਔਰਤਾਂ ਤੇ ਇਸ ਦਾ ਅਸਰ ਪਵੇਗਾ। ਲੋਕ ਬਿਨਾਂ ਟੋਲ ਵਾਲੀਆਂ ਗਲੀਆਂ ਵਿੱਚ ਡਾਇਵਰਸ਼ਨ ਵੀ ਕਰ ਸਕਦੇ ਹਨ। ਪਬਲਿਕ ਟਰਾਂਸਪੋਰਟ ਦੀ ਕੁਆਲਿਟੀ ਤੇ ਸਵਾਲ ਵੀ ਖੜੇ ਹੋਏ ਹਨ। ਸੁਰੱਖਿਆ ਅਤੇ ਕੈਮਰੇ ਨਿਗਰਾਨੀ ਸਿਸਟਮ ਤੇ ਵੀ ਚਰਚਾ ਹੋ ਰਹੀ ਹੈ। ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਲਾਗੂ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੰਜੈਸ਼ਨ ਚਾਰਜ ਸਿੰਗਾਪੁਰ, ਲੰਡਨ, ਮਿਲਾਨ, ਸਟਾਕਹੋਮ ਵਰਗੇ ਸ਼ਹਿਰਾਂ ਦੇ ਵਿੱਚ ਕਾਮਯਾਬੀ ਨਾਲ ਚੱਲ ਰਹੇ ਹਨ। ਨਿਊਯਾਰਕ ਨੇ ਵੀ ਇਸ ਸਾਲ ਆਪਣਾ ਸਿਸਟਮ ਸ਼ੁਰੂ ਕੀਤਾ ਅਤੇ ਸ਼ੁਰੂਆਤੀ ਟ੍ਰੈਫਿਕ ਨਤੀਜੇ ਘਟਣ ਵੱਲ ਇਸ਼ਾਰਾ ਕਰਦੇ ਹਨ। ਆਕਲੈਂਡ ਮੇਅਰ ਬੇਨ ਬਰਾਊਨ ਨੇ ਕਿਹਾ ਹੈ ਕਿ ਲੋਕ ਸਿਰਫ ਪੈਸੇ ਜਾਂ ਡਰ ਦੇ ਨਾਲ ਹੀ ਬਦਲਦੇ ਹਨ, ਚੰਗਾ ਕਹਿ ਕੇ ਨਹੀਂ, ਇਸ ਲਈ ਚਾਰਜ ਲਗਾਉਣੇ ਲੋੜੀਂਦੇ ਹਨ। ਉਹਨਾਂ ਦੇ ਮੁਤਾਬਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਹਨ ਤੇ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਵਰਤਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਕੰਜੈਸ਼ਨ ਚਾਰਜ ਨਿਊਜ਼ੀਲੈਂਡ ਦੇ ਸ਼ਹਿਰਾਂ ਦੀ ਅਰਥ ਵਿਵਸਥਾ ਤੇ ਟ੍ਰੈਫਿਕ ਭਵਿੱਖ ਲਈ ਇੱਕ ਵੱਡਾ ਫੈਸਲਾ ਹੈ, ਪਰ ਇਹ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਪਬਲਿਕ ਟਰਾਂਸਪੋਰਟ, ਤਕਨੀਕੀ ਪ੍ਰਬੰਧ ਅਤੇ ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਦੇਸ਼ ਵਿੱਚ ਟ੍ਰੈਫਿਕ ਘਾਟੇ ਨੂੰ ਪੂਰਾ ਕਰਨ ਲਈ ਵੱਡਾ ਕਦਮ ਚੁੱਕਦਿਆਂ NZ ਸਰਕਾਰ ਨੇ ਕੰਜੈਸ਼ਨ ਚਾਰਜ ਸੰਬੰਧੀ ਬਿੱਲ ਸੰਸਦ ਵਿੱਚ ਪਾਸ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਤੋਂ ਬਾਅਦ ਇਹ ਬਿੱਲ ਪਾਸ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਇਹ ਸਕੀਮ ਕਦੋਂ ਤੋਂ ਲਾਗੂ ਹੋਵੇਗੀ ਅਤੇ ਡਰਾਈਵਰਾਂ ਨੂੰ ਕਿੰਨਾ ਚਾਰਜ ਦੇਣਾ ਪੈ ਸਕਦਾ ਹੈ। ਜੇ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਅਗਲੇ ਸਾਲ ਤੋਂ ਆਕਲੈਂਡ ਦੇ ਵਿੱਚ ਇਹ ਚਾਰਜ ਲਾਗੂ ਹੋ ਸਕਦਾ ਹੈ, ਪਰ ਅਸਲ ਸਮਾਂ ਇਸ ਗੱਲ ਤੇ ਨਿਰਭਰ ਕਰੇਗਾ ਕਿ ਤਕਨੀਕੀ ਸਿਸਟਮ ਕਿੰਨੀ ਜਲਦੀ ਤਿਆਰ ਹੁੰਦਾ ਹੈ ਤੇ ਸਥਾਨਕ ਲੋਕਲ ਬਾਡੀ ਨਾਲ ਸਲਾਹ ਮਸ਼ਵਰਾ ਕਦੋਂ ਤੱਕ ਹੁੰਦਾ ਹੈ। ਬਿੱਲ ਦੇ ਤਹਿਤ ਸਥਾਨਕ ਕੌਂਸਲਾਂ ਅਤੇ NZTA ਮਿਲ ਕੇ ਰਸਤੇ ਅਤੇ ਕੀਮਤਾਂ ਤੈਅ ਕਰਨਗੇ। ਆਕਲੈਂਡ ਮੇਅਰ ਬੇਨ ਬਰਾਊਨ ਪਹਿਲਾਂ ਹੀ ਸੁਝਾਅ ਦੇ ਚੁੱਕੇ ਹਨ ਕਿ ਇੱਕ ਵੇ ਚਾਰਜ $3.5 ਤੋਂ ਲੈ ਕੇ $5 ਤੱਕ ਹੋ ਸਕਦਾ ਹੈ। ਘੱਟ ਆਮਦਨ ਵਾਲਿਆਂ ਲਈ ਛੂਟ ਦੇ ਵਿਕਲਪ ਵੀ ਵਿਚਾਰ ਅਧੀਨ ਹਨ। ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਇਹ ਚਾਰਜ $16 ਤੱਕ ਹੈ। ਚਾਰਜ ਲਗਾਉਣ ਦਾ ਮਕਸਦ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਸ ਦਾ ਮੁੱਖ ਮਕਸਦ ਟ੍ਰੈਫਿਕ ਨੂੰ ਘਟਾਉਣਾ ਹੈ। ਜਦੋਂ ਸੜਕ ਮੁਫਤ ਹੁੰਦੀ ਹੈ ਤਾਂ ਵਧੇਰੇ ਲੋਕ ਇੱਕੋ ਸਮੇਂ ਗੱਡੀਆਂ ਲੈ ਕੇ ਨਿਕਲਦੇ ਹਨ, ਜਿਸ ਨਾਲ ਜਾਮ ਲੱਗਦਾ ਹੈ। ਕੁਝ ਚਾਰਜ ਲਗਾ ਕੇ ਲੋਕਾਂ ਨੂੰ ਹੋਰ ਸਮਾਂ ਚੁਣਨ, ਪਬਲਿਕ ਟਰਾਂਸਪੋਰਟ ਵਰਤਣ ਜਾਂ ਕਾਰ ਪੂਲਿੰਗ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਰੋਡ ਜਾਮ ਘਟੇਗਾ, ਟ੍ਰੈਫਿਕ ਸਪੀਡ ਸੁਧਰੇਗੀ, ਯਾਤਰਾ ਸਮਾਂ ਜ਼ਿਆਦਾ ਭਰੋਸੇਯੋਗ ਹੋਵੇਗਾ ਤੇ ਇਕੱਠੀ ਰਕਮ ਟਰਾਂਸਪੋਰਟ ਸੁਧਾਰਾਂ ਤੇ ਲੱਗੇਗੀ। ਲੋਕਾਂ ਦੇ ਵਿੱਚ ਕੁਝ ਚਿੰਤਾਵਾਂ ਵੀ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਘੱਟ ਆਮਦਨ ਵਾਲਿਆਂ ਉੱਤੇ ਵਾਧੂ ਬੋਝ ਪੈ ਸਕਦਾ ਹੈ। ਅਪਾਹਜ ਜਾਂ ਸਹਾਇਤਾ ਪ੍ਰਾਪਤ ਔਰਤਾਂ ਤੇ ਇਸ ਦਾ ਅਸਰ ਪਵੇਗਾ। ਲੋਕ ਬਿਨਾਂ ਟੋਲ ਵਾਲੀਆਂ ਗਲੀਆਂ ਵਿੱਚ ਡਾਇਵਰਸ਼ਨ ਵੀ ਕਰ ਸਕਦੇ ਹਨ। ਪਬਲਿਕ ਟਰਾਂਸਪੋਰਟ ਦੀ ਕੁਆਲਿਟੀ ਤੇ ਸਵਾਲ ਵੀ ਖੜੇ ਹੋਏ ਹਨ। ਸੁਰੱਖਿਆ ਅਤੇ ਕੈਮਰੇ ਨਿਗਰਾਨੀ ਸਿਸਟਮ ਤੇ ਵੀ ਚਰਚਾ ਹੋ ਰਹੀ ਹੈ। ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਲਾਗੂ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੰਜੈਸ਼ਨ ਚਾਰਜ ਸਿੰਗਾਪੁਰ, ਲੰਡਨ, ਮਿਲਾਨ, ਸਟਾਕਹੋਮ ਵਰਗੇ ਸ਼ਹਿਰਾਂ ਦੇ ਵਿੱਚ ਕਾਮਯਾਬੀ ਨਾਲ ਚੱਲ ਰਹੇ ਹਨ। ਨਿਊਯਾਰਕ ਨੇ ਵੀ ਇਸ ਸਾਲ ਆਪਣਾ ਸਿਸਟਮ ਸ਼ੁਰੂ ਕੀਤਾ ਅਤੇ ਸ਼ੁਰੂਆਤੀ ਟ੍ਰੈਫਿਕ ਨਤੀਜੇ ਘਟਣ ਵੱਲ ਇਸ਼ਾਰਾ ਕਰਦੇ ਹਨ। ਆਕਲੈਂਡ ਮੇਅਰ ਬੇਨ ਬਰਾਊਨ ਨੇ ਕਿਹਾ ਹੈ ਕਿ ਲੋਕ ਸਿਰਫ ਪੈਸੇ ਜਾਂ ਡਰ ਦੇ ਨਾਲ ਹੀ ਬਦਲਦੇ ਹਨ, ਚੰਗਾ ਕਹਿ ਕੇ ਨਹੀਂ, ਇਸ ਲਈ ਚਾਰਜ ਲਗਾਉਣੇ ਲੋੜੀਂਦੇ ਹਨ। ਉਹਨਾਂ ਦੇ ਮੁਤਾਬਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਹਨ ਤੇ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਵਰਤਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਕੰਜੈਸ਼ਨ ਚਾਰਜ ਨਿਊਜ਼ੀਲੈਂਡ ਦੇ ਸ਼ਹਿਰਾਂ ਦੀ ਅਰਥ ਵਿਵਸਥਾ ਤੇ ਟ੍ਰੈਫਿਕ ਭਵਿੱਖ ਲਈ ਇੱਕ ਵੱਡਾ ਫੈਸਲਾ ਹੈ, ਪਰ ਇਹ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਪਬਲਿਕ ਟਰਾਂਸਪੋਰਟ, ਤਕਨੀਕੀ ਪ੍ਰਬੰਧ ਅਤੇ ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਦੇਸ਼ ਵਿੱਚ ਟ੍ਰੈਫਿਕ ਘਾਟੇ ਨੂੰ ਪੂਰਾ ਕਰਨ ਲਈ ਵੱਡਾ ਕਦਮ ਚੁੱਕਦਿਆਂ NZ ਸਰਕਾਰ ਨੇ ਕੰਜੈਸ਼ਨ ਚਾਰਜ ਸੰਬੰਧੀ ਬਿੱਲ ਸੰਸਦ ਵਿੱਚ ਪਾਸ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਤੋਂ ਬਾਅਦ ਇਹ ਬਿੱਲ ਪਾਸ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਇਹ ਸਕੀਮ ਕਦੋਂ ਤੋਂ ਲਾਗੂ ਹੋਵੇਗੀ ਅਤੇ ਡਰਾਈਵਰਾਂ ਨੂੰ ਕਿੰਨਾ ਚਾਰਜ ਦੇਣਾ ਪੈ ਸਕਦਾ ਹੈ। ਜੇ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਅਗਲੇ ਸਾਲ ਤੋਂ ਆਕਲੈਂਡ ਦੇ ਵਿੱਚ ਇਹ ਚਾਰਜ ਲਾਗੂ ਹੋ ਸਕਦਾ ਹੈ, ਪਰ ਅਸਲ ਸਮਾਂ ਇਸ ਗੱਲ ਤੇ ਨਿਰਭਰ ਕਰੇਗਾ ਕਿ ਤਕਨੀਕੀ ਸਿਸਟਮ ਕਿੰਨੀ ਜਲਦੀ ਤਿਆਰ ਹੁੰਦਾ ਹੈ ਤੇ ਸਥਾਨਕ ਲੋਕਲ ਬਾਡੀ ਨਾਲ ਸਲਾਹ ਮਸ਼ਵਰਾ ਕਦੋਂ ਤੱਕ ਹੁੰਦਾ ਹੈ। ਬਿੱਲ ਦੇ ਤਹਿਤ ਸਥਾਨਕ ਕੌਂਸਲਾਂ ਅਤੇ NZTA ਮਿਲ ਕੇ ਰਸਤੇ ਅਤੇ ਕੀਮਤਾਂ ਤੈਅ ਕਰਨਗੇ। ਆਕਲੈਂਡ ਮੇਅਰ ਬੇਨ ਬਰਾਊਨ ਪਹਿਲਾਂ ਹੀ ਸੁਝਾਅ ਦੇ ਚੁੱਕੇ ਹਨ ਕਿ ਇੱਕ ਵੇ ਚਾਰਜ 3.5 ਡਾਲਰ ਤੋਂ ਲੈ ਕੇ 5 ਡਾਲਰ ਤੱਕ ਹੋ ਸਕਦਾ ਹੈ। ਘੱਟ ਆਮਦਨ ਵਾਲਿਆਂ ਲਈ ਛੂਟ ਦੇ ਵਿਕਲਪ ਵੀ ਵਿਚਾਰ ਅਧੀਨ ਹਨ। ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਇਹ ਚਾਰਜ 16 ਡਾਲਰ ਤੱਕ ਹੈ। ਚਾਰਜ ਲਗਾਉਣ ਦਾ ਮਕਸਦ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਸ ਦਾ ਮੁੱਖ ਮਕਸਦ ਟ੍ਰੈਫਿਕ ਨੂੰ ਘਟਾਉਣਾ ਹੈ। ਜਦੋਂ ਸੜਕ ਮੁਫਤ ਹੁੰਦੀ ਹੈ ਤਾਂ ਵਧੇਰੇ ਲੋਕ ਇੱਕੋ ਸਮੇਂ ਗੱਡੀਆਂ ਲੈ ਕੇ ਨਿਕਲਦੇ ਹਨ, ਜਿਸ ਨਾਲ ਜਾਮ ਲੱਗਦਾ ਹੈ। ਕੁਝ ਚਾਰਜ ਲਗਾ ਕੇ ਲੋਕਾਂ ਨੂੰ ਹੋਰ ਸਮਾਂ ਚੁਣਨ, ਪਬਲਿਕ ਟਰਾਂਸਪੋਰਟ ਵਰਤਣ ਜਾਂ ਕਾਰਪੂਲਿੰਗ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਰੋਡ ਜਾਮ ਘਟੇਗਾ, ਟ੍ਰੈਫਿਕ ਸਪੀਡ ਸੁਧਰੇਗੀ, ਯਾਤਰਾ ਸਮਾਂ ਜ਼ਿਆਦਾ ਭਰੋਸੇਯੋਗ ਹੋਵੇਗਾ ਤੇ ਇਕੱਠੀ ਰਕਮ ਟਰਾਂਸਪੋਰਟ ਸੁਧਾਰਾਂ ਤੇ ਲੱਗੇਗੀ। ਲੋਕਾਂ ਦੇ ਵਿੱਚ ਕੁਝ ਚਿੰਤਾਵਾਂ ਵੀ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਘੱਟ ਆਮਦਨ ਵਾਲਿਆਂ ਉੱਤੇ ਵਾਧੂ ਬੋਝ ਪੈ ਸਕਦਾ ਹੈ। ਅਪਾਹਜ ਜਾਂ ਸਹਾਇਤਾ ਪ੍ਰਾਪਤ ਔਰਤਾਂ ਤੇ ਇਸ ਦਾ ਅਸਰ ਪਵੇਗਾ। ਲੋਕ ਬਿਨਾਂ ਟੋਲ ਵਾਲੀਆਂ ਗਲੀਆਂ ਵਿੱਚ ਡਾਇਵਰਸ਼ਨ ਵੀ ਕਰ ਸਕਦੇ ਹਨ। ਪਬਲਿਕ ਟਰਾਂਸਪੋਰਟ ਦੀ ਕੁਆਲਿਟੀ ਤੇ ਸਵਾਲ ਵੀ ਖੜੇ ਹੋਏ ਹਨ। ਸੁਰੱਖਿਆ ਅਤੇ ਕੈਮਰੇ ਨਿਗਰਾਨੀ ਸਿਸਟਮ ਤੇ ਵੀ ਚਰਚਾ ਹੋ ਰਹੀ ਹੈ। ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਲਾਗੂ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੰਜੈਸ਼ਨ ਚਾਰਜ ਸਿੰਗਾਪੁਰ, ਲੰਡਨ, ਮਿਲਾਨ, ਸਟਾਕਹੋਮ ਵਰਗੇ ਸ਼ਹਿਰਾਂ ਦੇ ਵਿੱਚ ਕਾਮਯਾਬੀ ਨਾਲ ਚੱਲ ਰਹੇ ਹਨ। ਨਿਊਯਾਰਕ ਨੇ ਵੀ ਇਸ ਸਾਲ ਆਪਣਾ ਸਿਸਟਮ ਸ਼ੁਰੂ ਕੀਤਾ ਅਤੇ ਸ਼ੁਰੂਆਤੀ ਟ੍ਰੈਫਿਕ ਨਤੀਜੇ ਘਟਣ ਵੱਲ ਇਸ਼ਾਰਾ ਕਰਦੇ ਹਨ। ਆਕਲੈਂਡ ਮੇਅਰ ਬੇਨ ਬਰਾਊਨ ਨੇ ਕਿਹਾ ਹੈ ਕਿ ਲੋਕ ਸਿਰਫ ਪੈਸੇ ਜਾਂ ਡਰ ਦੇ ਨਾਲ ਹੀ ਬਦਲਦੇ ਹਨ, ਚੰਗਾ ਕਹਿ ਕੇ ਨਹੀਂ, ਇਸ ਲਈ ਚਾਰਜ ਲਗਾਉਣੇ ਲੋੜੀਂਦੇ ਹਨ। ਉਹਨਾਂ ਦੇ ਮੁਤਾਬਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਹਨ ਤੇ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਵਰਤਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਕੰਜੈਸ਼ਨ ਚਾਰਜ ਨਿਊਜ਼ੀਲੈਂਡ ਦੇ ਸ਼ਹਿਰਾਂ ਦੀ ਅਰਥ ਵਿਵਸਥਾ ਤੇ ਟ੍ਰੈਫਿਕ ਭਵਿੱਖ ਲਈ ਇੱਕ ਵੱਡਾ ਫੈਸਲਾ ਹੈ, ਪਰ ਇਹ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਪਬਲਿਕ ਟਰਾਂਸਪੋਰਟ, ਤਕਨੀਕੀ ਪ੍ਰਬੰਧ ਅਤੇ ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਦੇਸ਼ ਵਿੱਚ ਟ੍ਰੈਫਿਕ ਘਾਟੇ ਨੂੰ ਪੂਰਾ ਕਰਨ ਲਈ ਵੱਡਾ ਕਦਮ ਚੁੱਕਦਿਆਂ NZ ਸਰਕਾਰ ਨੇ ਕੰਜੈਸ਼ਨ ਚਾਰਜ ਸੰਬੰਧੀ ਬਿੱਲ ਸੰਸਦ ਵਿੱਚ ਪਾਸ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਤੋਂ ਬਾਅਦ ਇਹ ਬਿੱਲ ਪਾਸ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਇਹ ਸਕੀਮ ਕਦੋਂ ਤੋਂ ਲਾਗੂ ਹੋਵੇਗੀ ਅਤੇ ਡਰਾਈਵਰਾਂ ਨੂੰ ਕਿੰਨਾ ਚਾਰਜ ਦੇਣਾ ਪੈ ਸਕਦਾ ਹੈ। ਜੇ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਅਗਲੇ ਸਾਲ ਤੋਂ ਆਕਲੈਂਡ ਦੇ ਵਿੱਚ ਇਹ ਚਾਰਜ ਲਾਗੂ ਹੋ ਸਕਦਾ ਹੈ, ਪਰ ਅਸਲ ਸਮਾਂ ਇਸ ਗੱਲ ਤੇ ਨਿਰਭਰ ਕਰੇਗਾ ਕਿ ਤਕਨੀਕੀ ਸਿਸਟਮ ਕਿੰਨੀ ਜਲਦੀ ਤਿਆਰ ਹੁੰਦਾ ਹੈ ਤੇ ਸਥਾਨਕ ਲੋਕਲ ਬਾਡੀ ਨਾਲ ਸਲਾਹ ਮਸ਼ਵਰਾ ਕਦੋਂ ਤੱਕ ਹੁੰਦਾ ਹੈ। ਬਿੱਲ ਦੇ ਤਹਿਤ ਸਥਾਨਕ ਕੌਂਸਲਾਂ ਅਤੇ NZTA ਮਿਲ ਕੇ ਰਸਤੇ ਅਤੇ ਕੀਮਤਾਂ ਤੈਅ ਕਰਨਗੇ। ਆਕਲੈਂਡ ਮੇਅਰ ਬੇਨ ਬਰਾਊਨ ਪਹਿਲਾਂ ਹੀ ਸੁਝਾਅ ਦੇ ਚੁੱਕੇ ਹਨ ਕਿ ਇੱਕ ਵੇ ਚਾਰਜ 3.5 ਡਾਲਰ ਤੋਂ ਲੈ ਕੇ 5 ਡਾਲਰ ਤੱਕ ਹੋ ਸਕਦਾ ਹੈ। ਘੱਟ ਆਮਦਨ ਵਾਲਿਆਂ ਲਈ ਛੂਟ ਦੇ ਵਿਕਲਪ ਵੀ ਵਿਚਾਰ ਅਧੀਨ ਹਨ। ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਇਹ ਚਾਰਜ 16 ਡਾਲਰ ਤੱਕ ਹੈ। ਚਾਰਜ ਲਗਾਉਣ ਦਾ ਮਕਸਦ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਸ ਦਾ ਮੁੱਖ ਮਕਸਦ ਟ੍ਰੈਫਿਕ ਨੂੰ ਘਟਾਉਣਾ ਹੈ। ਜਦੋਂ ਸੜਕ ਮੁਫਤ ਹੁੰਦੀ ਹੈ ਤਾਂ ਵਧੇਰੇ ਲੋਕ ਇੱਕੋ ਸਮੇਂ ਗੱਡੀਆਂ ਲੈ ਕੇ ਨਿਕਲਦੇ ਹਨ, ਜਿਸ ਨਾਲ ਜਾਮ ਲੱਗਦਾ ਹੈ। ਕੁਝ ਚਾਰਜ ਲਗਾ ਕੇ ਲੋਕਾਂ ਨੂੰ ਹੋਰ ਸਮਾਂ ਚੁਣਨ, ਪਬਲਿਕ ਟਰਾਂਸਪੋਰਟ ਵਰਤਣ ਜਾਂ ਕਾਰ ਪੂਲਿੰਗ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਰੋਡ ਜਾਮ ਘਟੇਗਾ, ਟ੍ਰੈਫਿਕ ਸਪੀਡ ਸੁਧਰੇਗੀ, ਯਾਤਰਾ ਸਮਾਂ ਜ਼ਿਆਦਾ ਭਰੋਸੇਯੋਗ ਹੋਵੇਗਾ ਤੇ ਇਕੱਠੀ ਰਕਮ ਟਰਾਂਸਪੋਰਟ ਸੁਧਾਰਾਂ ਤੇ ਲੱਗੇਗੀ। ਲੋਕਾਂ ਦੇ ਵਿੱਚ ਕੁਝ ਚਿੰਤਾਵਾਂ ਵੀ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਘੱਟ ਆਮਦਨ ਵਾਲਿਆਂ ਉੱਤੇ ਵਾਧੂ ਬੋਝ ਪੈ ਸਕਦਾ ਹੈ। ਅਪਾਹਜ ਜਾਂ ਸਹਾਇਤਾ ਪ੍ਰਾਪਤ ਔਰਤਾਂ ਤੇ ਇਸ ਦਾ ਅਸਰ ਪਵੇਗਾ। ਲੋਕ ਬਿਨਾਂ ਟੋਲ ਵਾਲੀਆਂ ਗਲੀਆਂ ਵਿੱਚ ਡਾਇਵਰਸ਼ਨ ਵੀ ਕਰ ਸਕਦੇ ਹਨ। ਪਬਲਿਕ ਟਰਾਂਸਪੋਰਟ ਦੀ ਕੁਆਲਿਟੀ ਤੇ ਸਵਾਲ ਵੀ ਖੜੇ ਹੋਏ ਹਨ। ਸੁਰੱਖਿਆ ਅਤੇ ਕੈਮਰੇ ਨਿਗਰਾਨੀ ਸਿਸਟਮ ਤੇ ਵੀ ਚਰਚਾ ਹੋ ਰਹੀ ਹੈ। ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਲਾਗੂ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੰਜੈਸ਼ਨ ਚਾਰਜ ਸਿੰਗਾਪੁਰ, ਲੰਡਨ, ਮਿਲਾਨ, ਸਟਾਕਹੋਮ ਵਰਗੇ ਸ਼ਹਿਰਾਂ ਦੇ ਵਿੱਚ ਕਾਮਯਾਬੀ ਨਾਲ ਚੱਲ ਰਹੇ ਹਨ। ਨਿਊਯਾਰਕ ਨੇ ਵੀ ਇਸ ਸਾਲ ਆਪਣਾ ਸਿਸਟਮ ਸ਼ੁਰੂ ਕੀਤਾ ਅਤੇ ਸ਼ੁਰੂਆਤੀ ਟ੍ਰੈਫਿਕ ਨਤੀਜੇ ਘਟਣ ਵੱਲ ਇਸ਼ਾਰਾ ਕਰਦੇ ਹਨ। ਆਕਲੈਂਡ ਮੇਅਰ ਬੇਨ ਬਰਾਊਨ ਨੇ ਕਿਹਾ ਹੈ ਕਿ ਲੋਕ ਸਿਰਫ ਪੈਸੇ ਜਾਂ ਡਰ ਦੇ ਨਾਲ ਹੀ ਬਦਲਦੇ ਹਨ, ਚੰਗਾ ਕਹਿ ਕੇ ਨਹੀਂ, ਇਸ ਲਈ ਚਾਰਜ ਲਗਾਉਣੇ ਲੋੜੀਂਦੇ ਹਨ। ਉਹਨਾਂ ਦੇ ਮੁਤਾਬਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਹਨ ਤੇ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਵਰਤਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਕੰਜੈਸ਼ਨ ਚਾਰਜ ਨਿਊਜ਼ੀਲੈਂਡ ਦੇ ਸ਼ਹਿਰਾਂ ਦੀ ਅਰਥ ਵਿਵਸਥਾ ਤੇ ਟ੍ਰੈਫਿਕ ਭਵਿੱਖ ਲਈ ਇੱਕ ਵੱਡਾ ਫੈਸਲਾ ਹੈ, ਪਰ ਇਹ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਪਬਲਿਕ ਟਰਾਂਸਪੋਰਟ, ਤਕਨੀਕੀ ਪ੍ਰਬੰਧ ਅਤੇ ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਦੇਸ਼ ਵਿੱਚ ਟ੍ਰੈਫਿਕ ਘਾਟੇ ਨੂੰ ਪੂਰਾ ਕਰਨ ਲਈ ਵੱਡਾ ਕਦਮ ਚੁੱਕਦਿਆਂ NZ ਸਰਕਾਰ ਨੇ ਕੰਜੈਸ਼ਨ ਚਾਰਜ ਸੰਬੰਧੀ ਬਿੱਲ ਸੰਸਦ ਵਿੱਚ ਪਾਸ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਤੋਂ ਬਾਅਦ ਇਹ ਬਿੱਲ ਪਾਸ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਇਹ ਸਕੀਮ ਕਦੋਂ ਤੋਂ ਲਾਗੂ ਹੋਵੇਗੀ ਅਤੇ ਡਰਾਈਵਰਾਂ ਨੂੰ ਕਿੰਨਾ ਚਾਰਜ ਦੇਣਾ ਪੈ ਸਕਦਾ ਹੈ। ਜੇ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਅਗਲੇ ਸਾਲ ਤੋਂ ਆਕਲੈਂਡ ਦੇ ਵਿੱਚ ਇਹ ਚਾਰਜ ਲਾਗੂ ਹੋ ਸਕਦਾ ਹੈ, ਪਰ ਅਸਲ ਸਮਾਂ ਇਸ ਗੱਲ ਤੇ ਨਿਰਭਰ ਕਰੇਗਾ ਕਿ ਤਕਨੀਕੀ ਸਿਸਟਮ ਕਿੰਨੀ ਜਲਦੀ ਤਿਆਰ ਹੁੰਦਾ ਹੈ ਤੇ ਸਥਾਨਕ ਲੋਕਲ ਬਾਡੀ ਨਾਲ ਸਲਾਹ ਮਸ਼ਵਰਾ ਕਦੋਂ ਤੱਕ ਹੁੰਦਾ ਹੈ। ਬਿੱਲ ਦੇ ਤਹਿਤ ਸਥਾਨਕ ਕੌਂਸਲਾਂ ਅਤੇ NZTA ਮਿਲ ਕੇ ਰਸਤੇ ਅਤੇ ਕੀਮਤਾਂ ਤੈਅ ਕਰਨਗੇ। ਆਕਲੈਂਡ ਮੇਅਰ ਬੇਨ ਬਰਾਊਨ ਪਹਿਲਾਂ ਹੀ ਸੁਝਾਅ ਦੇ ਚੁੱਕੇ ਹਨ ਕਿ ਇੱਕ ਵੇ ਚਾਰਜ $3.5 ਤੋਂ ਲੈ ਕੇ $5 ਤੱਕ ਹੋ ਸਕਦਾ ਹੈ। ਘੱਟ ਆਮਦਨ ਵਾਲਿਆਂ ਲਈ ਛੂਟ ਦੇ ਵਿਕਲਪ ਵੀ ਵਿਚਾਰ ਅਧੀਨ ਹਨ। ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਇਹ ਚਾਰਜ $16 ਤੱਕ ਹੈ। ਚਾਰਜ ਲਗਾਉਣ ਦਾ ਮਕਸਦ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਸ ਦਾ ਮੁੱਖ ਮਕਸਦ ਟ੍ਰੈਫਿਕ ਨੂੰ ਘਟਾਉਣਾ ਹੈ। ਜਦੋਂ ਸੜਕ ਮੁਫਤ ਹੁੰਦੀ ਹੈ ਤਾਂ ਵਧੇਰੇ ਲੋਕ ਇੱਕੋ ਸਮੇਂ ਗੱਡੀਆਂ ਲੈ ਕੇ ਨਿਕਲਦੇ ਹਨ, ਜਿਸ ਨਾਲ ਜਾਮ ਲੱਗਦਾ ਹੈ। ਕੁਝ ਚਾਰਜ ਲਗਾ ਕੇ ਲੋਕਾਂ ਨੂੰ ਹੋਰ ਸਮਾਂ ਚੁਣਨ, ਪਬਲਿਕ ਟਰਾਂਸਪੋਰਟ ਵਰਤਣ ਜਾਂ ਕਾਰ ਪੂਲਿੰਗ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਰੋਡ ਜਾਮ ਘਟੇਗਾ, ਟ੍ਰੈਫਿਕ ਸਪੀਡ ਸੁਧਰੇਗੀ, ਯਾਤਰਾ ਸਮਾਂ ਜ਼ਿਆਦਾ ਭਰੋਸੇਯੋਗ ਹੋਵੇਗਾ ਤੇ ਇਕੱਠੀ ਰਕਮ ਟਰਾਂਸਪੋਰਟ ਸੁਧਾਰਾਂ ਤੇ ਲੱਗੇਗੀ। ਲੋਕਾਂ ਦੇ ਵਿੱਚ ਕੁਝ ਚਿੰਤਾਵਾਂ ਵੀ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਘੱਟ ਆਮਦਨ ਵਾਲਿਆਂ ਉੱਤੇ ਵਾਧੂ ਬੋਝ ਪੈ ਸਕਦਾ ਹੈ। ਅਪਾਹਜ ਜਾਂ ਸਹਾਇਤਾ ਪ੍ਰਾਪਤ ਔਰਤਾਂ ਤੇ ਇਸ ਦਾ ਅਸਰ ਪਵੇਗਾ। ਲੋਕ ਬਿਨਾਂ ਟੋਲ ਵਾਲੀਆਂ ਗਲੀਆਂ ਵਿੱਚ ਡਾਇਵਰਸ਼ਨ ਵੀ ਕਰ ਸਕਦੇ ਹਨ। ਪਬਲਿਕ ਟਰਾਂਸਪੋਰਟ ਦੀ ਕੁਆਲਿਟੀ ਤੇ ਸਵਾਲ ਵੀ ਖੜੇ ਹੋਏ ਹਨ। ਸੁਰੱਖਿਆ ਅਤੇ ਕੈਮਰੇ ਨਿਗਰਾਨੀ ਸਿਸਟਮ ਤੇ ਵੀ ਚਰਚਾ ਹੋ ਰਹੀ ਹੈ। ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਲਾਗੂ ਹੈ, ਇਸ ਬਾਰੇ ਵੀ ਜਾਣਦੇ ਹਾਂ।
ਕੰਜੈਸ਼ਨ ਚਾਰਜ ਸਿੰਗਾਪੁਰ, ਲੰਡਨ, ਮਿਲਾਨ, ਸਟਾਕਹੋਮ ਵਰਗੇ ਸ਼ਹਿਰਾਂ ਦੇ ਵਿੱਚ ਕਾਮਯਾਬੀ ਨਾਲ ਚੱਲ ਰਹੇ ਹਨ। ਨਿਊਯਾਰਕ ਨੇ ਵੀ ਇਸ ਸਾਲ ਆਪਣਾ ਸਿਸਟਮ ਸ਼ੁਰੂ ਕੀਤਾ ਅਤੇ ਸ਼ੁਰੂਆਤੀ ਟ੍ਰੈਫਿਕ ਨਤੀਜੇ ਘਟਣ ਵੱਲ ਇਸ਼ਾਰਾ ਕਰਦੇ ਹਨ। ਆਕਲੈਂਡ ਮੇਅਰ ਬੇਨ ਬਰਾਊਨ ਨੇ ਕਿਹਾ ਹੈ ਕਿ ਲੋਕ ਸਿਰਫ ਪੈਸੇ ਜਾਂ ਡਰ ਦੇ ਨਾਲ ਹੀ ਬਦਲਦੇ ਹਨ, ਚੰਗਾ ਕਹਿ ਕੇ ਨਹੀਂ, ਇਸ ਲਈ ਚਾਰਜ ਲਗਾਉਣੇ ਲੋੜੀਂਦੇ ਹਨ। ਉਹਨਾਂ ਦੇ ਮੁਤਾਬਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਹਨ ਤੇ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਵਰਤਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਕੰਜੈਸ਼ਨ ਚਾਰਜ ਨਿਊਜ਼ੀਲੈਂਡ ਦੇ ਸ਼ਹਿਰਾਂ ਦੀ ਅਰਥ ਵਿਵਸਥਾ ਤੇ ਟ੍ਰੈਫਿਕ ਭਵਿੱਖ ਲਈ ਇੱਕ ਵੱਡਾ ਫੈਸਲਾ ਹੈ, ਪਰ ਇਹ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਪਬਲਿਕ ਟਰਾਂਸਪੋਰਟ, ਤਕਨੀਕੀ ਪ੍ਰਬੰਧ ਅਤੇ ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਦੇਸ਼ ਵਿੱਚ ਟ੍ਰੈਫਿਕ ਘਾਟੇ ਨੂੰ ਪੂਰਾ ਕਰਨ ਲਈ ਵੱਡਾ ਕਦਮ ਚੁੱਕਦਿਆਂ NZ ਸਰਕਾਰ ਨੇ ਕੰਜੈਸ਼ਨ ਚਾਰਜ ਸੰਬੰਧੀ ਬਿੱਲ ਸੰਸਦ ਵਿੱਚ ਪਾਸ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਤੋਂ ਬਾਅਦ ਇਹ ਬਿੱਲ ਪਾਸ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਇਹ ਸਕੀਮ ਕਦੋਂ ਤੋਂ ਲਾਗੂ ਹੋਵੇਗੀ ਅਤੇ ਡਰਾਈਵਰਾਂ ਨੂੰ ਕਿੰਨਾ ਚਾਰਜ ਦੇਣਾ ਪੈ ਸਕਦਾ ਹੈ। ਜੇ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਅਗਲੇ ਸਾਲ ਤੋਂ ਆਕਲੈਂਡ ਦੇ ਵਿੱਚ ਇਹ ਚਾਰਜ ਲਾਗੂ ਹੋ ਸਕਦਾ ਹੈ, ਪਰ ਅਸਲ ਸਮਾਂ ਇਸ ਗੱਲ ਤੇ ਨਿਰਭਰ ਕਰੇਗਾ ਕਿ ਤਕਨੀਕੀ ਸਿਸਟਮ ਕਿੰਨੀ ਜਲਦੀ ਤਿਆਰ ਹੁੰਦਾ ਹੈ ਤੇ ਸਥਾਨਕ ਲੋਕਲ ਬਾਡੀ ਨਾਲ ਸਲਾਹ ਮਸ਼ਵਰਾ ਕਦੋਂ ਤੱਕ ਹੁੰਦਾ ਹੈ। ਬਿੱਲ ਦੇ ਤਹਿਤ ਸਥਾਨਕ ਕੌਂਸਲਾਂ ਅਤੇ NZTA ਮਿਲ ਕੇ ਰਸਤੇ ਅਤੇ ਕੀਮਤਾਂ ਤੈਅ ਕਰਨਗੇ। ਆਕਲੈਂਡ ਮੇਅਰ ਬੇਨ ਬਰਾਊਨ ਪਹਿਲਾਂ ਹੀ ਸੁਝਾਅ ਦੇ ਚੁੱਕੇ ਹਨ ਕਿ ਇੱਕ ਵੇ ਚਾਰਜ $3.5 ਤੋਂ ਲੈ ਕੇ $5 ਤੱਕ ਹੋ ਸਕਦਾ ਹੈ। ਘੱਟ ਆਮਦਨ ਵਾਲਿਆਂ ਲਈ ਛੂਟ ਦੇ ਵਿਕਲਪ ਵੀ ਵਿਚਾਰ ਅਧੀਨ ਹਨ। ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਇਹ ਚਾਰਜ $16 ਤੱਕ ਹੈ। ਚਾਰਜ ਲਗਾਉਣ ਦਾ ਮਕਸਦ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਸ ਦਾ ਮੁੱਖ ਮਕਸਦ ਟ੍ਰੈਫਿਕ ਨੂੰ ਘਟਾਉਣਾ ਹੈ। ਜਦੋਂ ਸੜਕ ਮੁਫਤ ਹੁੰਦੀ ਹੈ ਤਾਂ ਵਧੇਰੇ ਲੋਕ ਇੱਕੋ ਸਮੇਂ ਗੱਡੀਆਂ ਲੈ ਕੇ ਨਿਕਲਦੇ ਹਨ, ਜਿਸ ਨਾਲ ਜਾਮ ਲੱਗਦਾ ਹੈ। ਕੁਝ ਚਾਰਜ ਲਗਾ ਕੇ ਲੋਕਾਂ ਨੂੰ ਹੋਰ ਸਮਾਂ ਚੁਣਨ, ਪਬਲਿਕ ਟਰਾਂਸਪੋਰਟ ਵਰਤਣ ਜਾਂ ਕਾਰਪੂਲਿੰਗ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਰੋਡ ਜਾਮ ਘਟੇਗਾ, ਟ੍ਰੈਫਿਕ ਸਪੀਡ ਸੁਧਰੇਗੀ, ਯਾਤਰਾ ਸਮਾਂ ਜ਼ਿਆਦਾ ਭਰੋਸੇਯੋਗ ਹੋਵੇਗਾ ਤੇ ਇਕੱਠੀ ਰਕਮ ਟਰਾਂਸਪੋਰਟ ਸੁਧਾਰਾਂ ਤੇ ਲੱਗੇਗੀ। ਲੋਕਾਂ ਦੇ ਵਿੱਚ ਕੁਝ ਚਿੰਤਾਵਾਂ ਵੀ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਘੱਟ ਆਮਦਨ ਵਾਲਿਆਂ ਉੱਤੇ ਵਾਧੂ ਬੋਝ ਪੈ ਸਕਦਾ ਹੈ। ਅਪਾਹਜ ਜਾਂ ਸਹਾਇਤਾ ਪ੍ਰਾਪਤ ਔਰਤਾਂ ਤੇ ਇਸ ਦਾ ਅਸਰ ਪਵੇਗਾ। ਲੋਕ ਬਿਨਾਂ ਟੋਲ ਵਾਲੀਆਂ ਗਲੀਆਂ ਵਿੱਚ ਡਾਇਵਰਸ਼ਨ ਵੀ ਕਰ ਸਕਦੇ ਹਨ। ਪਬਲਿਕ ਟਰਾਂਸਪੋਰਟ ਦੀ ਕੁਆਲਿਟੀ ਤੇ ਸਵਾਲ ਵੀ ਖੜੇ ਹੋਏ ਹਨ। ਸੁਰੱਖਿਆ ਅਤੇ ਕੈਮਰੇ ਨਿਗਰਾਨੀ ਸਿਸਟਮ ਤੇ ਵੀ ਚਰਚਾ ਹੋ ਰਹੀ ਹੈ। ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਇਹ ਸਿਸਟਮ ਲਾਗੂ ਹੈ, ਇਸ ਬਾਰੇ ਵੀ ਜਾਣਦੇ ਹਾਂ। ਕੰਜੈਸ਼ਨ ਚਾਰਜ ਸਿੰਗਾਪੁਰ, ਲੰਡਨ, ਮਿਲਾਨ, ਸਟਾਕਹੋਮ ਵਰਗੇ ਸ਼ਹਿਰਾਂ ਦੇ ਵਿੱਚ ਕਾਮਯਾਬੀ ਨਾਲ ਚੱਲ ਰਹੇ ਹਨ। ਨਿਊਯਾਰਕ ਨੇ ਵੀ ਇਸ ਸਾਲ ਆਪਣਾ ਸਿਸਟਮ ਸ਼ੁਰੂ ਕੀਤਾ ਅਤੇ ਸ਼ੁਰੂਆਤੀ ਟ੍ਰੈਫਿਕ ਨਤੀਜੇ ਘਟਣ ਵੱਲ ਇਸ਼ਾਰਾ ਕਰਦੇ ਹਨ। ਆਕਲੈਂਡ ਮੇਅਰ ਬੇਨ ਬਰਾਊਨ ਨੇ ਕਿਹਾ ਹੈ ਕਿ ਲੋਕ ਸਿਰਫ ਪੈਸੇ ਜਾਂ ਡਰ ਦੇ ਨਾਲ ਹੀ ਬਦਲਦੇ ਹਨ, ਚੰਗਾ ਕਹਿ ਕੇ ਨਹੀਂ, ਇਸ ਲਈ ਚਾਰਜ ਲਗਾਉਣੇ ਲੋੜੀਂਦੇ ਹਨ। ਉਹਨਾਂ ਦੇ ਮੁਤਾਬਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਹਨ ਤੇ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਵਰਤਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ।
ਕੰਜੈਸ਼ਨ ਚਾਰਜ ਨਿਊਜ਼ੀਲੈਂਡ ਦੇ ਸ਼ਹਿਰਾਂ ਦੀ ਅਰਥ ਵਿਵਸਥਾ ਤੇ ਟ੍ਰੈਫਿਕ ਭਵਿੱਖ ਲਈ ਇੱਕ ਵੱਡਾ ਫੈਸਲਾ ਹੈ, ਪਰ ਇਹ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਪਬਲਿਕ ਟਰਾਂਸਪੋਰਟ, ਤਕਨੀਕੀ ਪ੍ਰਬੰਧ ਅਤੇ ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।